ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਉਸ ਸਮੇਂ ਦੀ ਵਾਰਤਾ, ਦੋ ਲਾਈਨਾਂ ਕਿਸੇ ਕਵੀ ਨੇ ਬੜੇ ਹੀ ਦਿਮਾਗ ਦੇ ਨਾਲ ਲਿਖੀਆਂ ਹਨ, ਜਦੋਂ ਇਸ ਮੁਲਕ ਦੇ ਉੱਤੇ ਬੜੀ ਭਿਆਨਕ ਬਿਮਾਰੀ ਨੇ ਆਪਣਾ ਪ੍ਰਕੋਪ ਕੀਤਾ ਸੀ। ਕਰੋਨਾ ਦੇ ਟਾਈਮ ਦੀ ਚਾਰ ਲਾਈਨਾਂ ਲਿਖੀਆਂ ਹਨ, ਬੜੇ ਹੀ ਪਿਆਰ ਤੇ ਸਤਿਕਾਰ ਨਾਲ ਸੁਣਨਾ। ਕਿੱਥੇ ਬੈਠ ਕੇ ਘਾੜਤਾਂ ਘੜੀ ਜਾਨਾ, ਸੱਚੀ ਮੈਨੂੰ ਤਾਂ ਰੱਬਾ ਹੈਰਾਨ ਕਰਤਾ। ਖੜ੍ਹੀਆਂ ਗੱਡੀਆਂ, ਬੱਸਾਂ, ਜਹਾਜ਼, ਰੇਲਾਂ, ਬੰਦ ਪਲਾਂ 'ਚ ਸਾਰਾ ਸਮਾਨ ਕਰਤਾ। ਪੰਛੀ ਚਹਿਕਦੇ ਸੁੱਖ ਦਾ ਸਾਹ ਆਇਆ, ਪ੍ਰਦੂਸ਼ਣ ਰਹਿਤ ਅੱਜ ਸਾਰਾ ਅਸਮਾਨ ਕਰਤਾ। ਪਾਣੀ ਧਰਤ ਆਕਾਸ਼ ਤੇ ਸੀ ਜੋ ਕਾਬਜ, ਕੈਦ ਘਰ ਦੇ ਵਿੱਚ ਇਨਸਾਨ ਕਰਤਾ। ਬੇਈਮਾਨੀ ਠੱਗੀ ਸੀ ਜੋ ਮਾਰਦਾ, ਬਿੱਟ ਬਿੱਟ ਵੇਖਦਾ ਫੇਲ ਵਿਗਿਆਨ ਕਰਤਾ। ਇੱਕ ਮਿੰਟ ਦਾ ਜਿਹੜੇ ਨੂੰ ਟਾਈਮ ਨਹੀਂ ਸੀ, ਮਾਰੀ ਹੂਕ ਤੇ ਵਿਹਲਾ ਜਹਾਨ ਕਰਤਾ। ਤੇਰੇ ਮੌਤ ਦੇ ਜਾਦੂ ਨੂੰ ਮੰਨ ਗਿਆ ਮੈਂ, ਇਕੱਠਾ ਵੇਦ ਗ੍ਰੰਥ ਕੁਰਾਨ ਕਰਤਾ। ਸਭ ਆਸਤਕ ਨਾਸਤਕ ਮਾਂਜ ਧਰਤੇ, ਮਾਲਕ ਇੱਕ ਹੈ ਫਿੱਟ ਗਿਆਨ ਕਰਤਾ। ਗੁੱਸਾ ਕਰੀਂ ਨਾ ਇਹਨਾਂ ਪਰ ਸੋਚਿਆ ਨਹੀਂ, ਕਿਹਦਾ ਫਾਇਦਾ ਤੇ ਕਿਹਦਾ ਨੁਕਸਾਨ ਕਰਤਾ।